ਮੇਰੀ ਕਹਾਣੀ ਭਾਗ ਛੇਵਾਂ, ਜੋ ਕਿ ਬਲਜੀਤ ਸਿੰਘ ਬਰਾੜ ਜੀ ਵੱਲੋਂ ਲਿਖੀ ਗਈ ਕਹਾਣੀ ਹੈ। ਬਹੁਤ ਹੀ ਸੋਹਣੀ ਕਹਾਣੀ ਹੈ। ਆਓ ਇਸ ਦਾ ਅਗਲਾ ਭਾਗ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਉਹ ਗੁਜਰਾਤੀ ਡਾਕਟਰ ਮੈਡਮ ਬਹੁਤ ਵਧੀਆ ਸੁਭਾਅ ਦੀ ਸੀ ਤੇ ਆਪਣੇ ਬੱਚਿਆਂ ਵਾਂਗ ਮੇਰੇ ਨਾਲ ਵਿਵਹਾਰ ਕਰਦੀ ਸੀ। ਹਰ ਗੱਲ ਨੂੰ ਬਹੁਤ ਚੰਗੀ ਤਰ੍ਹਾਂ ਸਮਝਾਉਂਦੀ। ਇੱਕ ਹਫ਼ਤੇ ਵਿੱਚ ਹੀ ਮੈਂ ਆਪਣੇ ਕੰਮ ਵਧੀਆ ਢੰਗ ਨਾਲ ਕਰਨ ਲੱਗ ਗਈ। ਪਰ ਇਹ ਜ਼ਰੂਰ ਸੀ ਕਿ ਬਾਰਾਂ ਘੰਟੇ ਲਗਾਤਾਰ ਘਰੋਂ ਬਾਹਰ ਰਹਿਣ ਕਰਕੇ ਥੋੜ੍ਹੀ ਬਹੁਤ ਥਕਾਵਟ ਜ਼ਰੂਰ ਹੋ ਜਾਂਦੀ ਸੀ। ਇੱਕ ਮਹੀਨੇ ਬਾਅਦ ਮੇਰਾ ਇੰਗਲਿਸ਼ ਕੋਰਸ ਪੂਰਾ ਹੋ ਗਿਆ ਸੀ। ਹੁਣ ਮੈਂ ਸਵੇਰੇ ਮੈਂ ਕੰਮ ਤੇ ਹੀ ਜਾਣਾ ਹੁੰਦਾ, ਸ਼ਨੀਵਾਰ ਐਤਵਾਰ ਸਾਡੇ ਚੌਹਾਂ ਦੀ ਛੁੱਟੀ ਹੁੰਦੀ। ਇੱਕ ਦਿਨ ਅਸੀਂ ਘਰ ਰਹਿੰਦੇ ਤੇ ਦੂਜੇ ਦਿਨ ਗੁਰਦੁਆਰਾ ਸਾਹਿਬ ਮੱਥਾ ਟੇਕਣ ਚਲੇ ਜਾਂਦੇ ਤੇ ਬਾਅਦ ਵਿੱਚ ਕਿਤੇ ਨਾ ਕਿਤੇ ਘੁੰਮਣ ਚਲੇ ਜਾਂਦੇ। ਮੈਂ ਫਾਈਨਲ ਪੇਪਰ ਦੇਣ ਤੋਂ ਬਾਅਦ ਬਾਹਰ ਆਈ ਸੀ। ਉਹ ਪੇਪਰਾਂ ਦਾ ਰਿਜ਼ਲਟ ਹਾਲੇ ਇੱਕ ਮਹੀਨੇ ਤੱਕ ਆਉਣਾ ਸੀ। ਮੇਰਾ ਹਾਲੇ ਇੱਥੇ ਦਾਖਲਾ ਕਰਵਾ ਨਹੀਂ ਸਕਦੇ ਸੀ, ਇਸ ਲਈ ਮਨਿੰਦਰ ਨੇ ਡਰਾਈਵਿੰਗ ਲਾਇਸੈਂਸ ਲਈ ਕਲਾਸਾਂ ਲਗਾਉਣ ਲਗਾ ਦਿੱਤਾ। ਜਦੋਂ ਤੱਕ ਮੇਰਾ ਨਰਸਿੰਗ ਦਾ ਨਤੀਜਾ ਆਇਆ, ਲਾਇਸੈਂਸ ਵੀ ਲੈ ਲਿਆ। ਮੈਂ ਇੰਨੀ ਜਲਦੀ ਗੱਡੀ ਸਿੱਖ ਜਾਊਂਗੀ, ਮੈਨੂੰ ਖੁਦ ਨੂੰ ਯਕੀਨ ਨਹੀਂ ਆਉਂਦਾ ਸੀ। ਇੱਕ ਦਿਨ ਮੈਂ ਸ਼ਾਮ ਨੂੰ ਕੰਮ ਤੋਂ ਘਰ ਆਈ ਤਾਂ ਗੋਰੇ ਦਾ ਫੋਨ ਆਇਆ। ਗੋਰਾ ਜੋ ਕਿ ਹਰਦੀਪ ਦਾ ਭਰਾ ਹੈ, ਉਹਨੇ ਮੇਰੇ ਰਿਜ਼ਲਟ ਬਾਰੇ ਦੱਸਿਆ। ਮੈਂ ਬਹੁਤ ਵਧੀਆ ਨੰਬਰਾਂ ਨਾਲ ਨਰਸਿੰਗ ਦਾ ਕੋਰਸ ਪੂਰਾ ਕਰ ਲਿਆ ਸੀ। ਮੈਨੂੰ ਸੁਣ ਕੇ ਬਹੁਤ ਖੁਸ਼ੀ ਹੋਈ। ਹੁਣ ਮੈਨੂੰ ਇੱਥੇ ਨਿਊਯਾਰਕ ਵਿੱਚ ਪੜ੍ਹਾਈ ਕਰਕੇ ਇੱਕ ਪੇਪਰ ਪਾਸ ਕਰਨਾ ਸੀ ਤੇ ਮੈਨੂੰ ਵਧੀਆ ਨਰਸ ਦੀ ਜੌਬ ਮਿਲ ਜਾਣੀ ਸੀ। ਪਹਿਲਾਂ ਮੈਂ ਆਪਣੇ ਰਿਜ਼ਲਟ ਲਈ ਰੱਬ ਦਾ ਜੀ ਦਾ ਸ਼ੁਕਰਾਨਾ ਕੀਤਾ। ਮੇਰਾ ਇੰਨੇ ਵਧੀਆ ਰਿਜ਼ਲਟ ਆਉਣ ਤੇ ਅਸੀਂ ਸਾਰੇ ਜਾਣੇ ਬਹੁਤ ਖੁਸ਼ ਸੀ। ਮਨਿੰਦਰ ਕਹਿਣ ਲੱਗੇ, ਦੀਪ ਤੂੰ ਆਪਣੇ ਪੇਪਰ ਗੋਰੇ ਤੋਂ ਪੋਸਟ ਕਰਵਾ ਲੈ ਦੀਪ, ਫਿਰ ਤੇਰਾ ਦਾਖਲਾ ਕਰਵਾ ਦਿਆਂਗੇ। ਮੈਂ ਕਿਹਾ, ਹਾਂਜੀ। ਮੈਂ ਗੋਰੇ ਨੂੰ ਪੋਸਟ ਕਰਨ ਲਈ ਕਹਿ ਦਿੱਤਾ ਸੀ। ਪੰਦਰਾਂ ਦਿਨ ਬਾਅਦ ਮੇਰੇ ਨਰਸਿੰਗ ਦੀ ਡਿਗਰੀ ਪੇਪਰ ਆ ਗਏ ਤੇ ਥੋੜ੍ਹੇ ਦਿਨਾਂ ਬਾਅਦ ਹੀ ਮੈਨੂੰ ਦਾਖਲਾ ਮਿਲ ਗਿਆ। ਸਤੰਬਰ ਵਿੱਚ ਮੇਰੀਆਂ ਕਲਾਸਾਂ ਸ਼ੁਰੂ ਹੋਣੀਆਂ ਸੀ। ਦੋ ਮਹੀਨੇ ਰਹਿੰਦੇ ਸੀ ਹਾਲੇ। ਮੈਂ ਸ਼ਨੀਵਾਰ ਤੇ ਐਤਵਾਰ ਨੂੰ ਇੱਕ ਪਾਰਟ ਟਾਈਮ ਜੌਬ ਅਪਲਾਈ ਕਰਨ ਬਾਰੇ ਸੋਚਿਆ। ਮੈਂ ਜਦੋਂ ਮਨਿੰਦਰ ਨੂੰ ਆਪਣੀ ਪਾਰਟ ਟਾਈਮ ਜੌਬ ਲਈ ਅਪਲਾਈ ਕਰਨ ਬਾਰੇ ਪੁੱਛਿਆ ਤਾਂ ਉਹ ਮੈਨੂੰ ਕਹਿਣ ਲੱਗੇ ਕਿ ਇਹੋ ਜਿਹਾ ਮੁਲਕ ਹੈ ਦੀਪ ਕਿ ਇੱਥੇ ਆਪਣੀ ਮਰਜ਼ੀ ਨਾਲ ਕੰਮ ਕਰ ਸਕਦੇ ਹਾਂ ਤੇ ਛੱਡ ਸਕਦੇ ਹਾਂ। ਇਹਦੇ 'ਚ ਤੈਨੂੰ ਮੇਰੇ ਤੋਂ ਇਜਾਜ਼ਤ ਲੈਣ ਦੀ ਜਾਂ ਦੱਸਣ ਦੀ ਕੋਈ ਲੋੜ ਨਹੀਂ। ਬਸ ਮੈਨੂੰ ਤੇਰੀ ਸਿਹਤ ਦੀ ਫਿਕਰ ਹੈ। ਸਾਰਾ ਹਫ਼ਤਾ ਕੰਮ ਕਰਕੇ ਤੈਨੂੰ ਥਕਾਵਟ ਹੋ ਜਾਇਆ ਕਰਨੀ ਏ। ਮੈਂ ਕਿਹਾ, ਕੀ ਕਹੀ ਜਾਂਦੇ ਹੋ ਤੁਸੀਂ? ਮੈਂ ਨਹੀਂ ਪੁੱਛੇ ਦੱਸੇ ਬਗੈਰ ਕੁਝ ਵੀ ਕਰ ਸਕਦੀ। ਫਿਰ ਨਾ ਮੈਨੂੰ ਐਵੇਂ ਨਾ ਕੁਝ ਕਹਿਣਾ। ਮਨਿੰਦਰ ਕਹਿੰਦਾ, ਇਹ ਤਾਂ ਯਾਰ ਇੱਥੇ ਦੇ ਨਿਯਮ ਆ।
ਮੈਂ ਨਹੀਂ ਮੰਨਦੀ ਐਵੇਂ ਦੇ ਨਿਯਮ, ਪਰਦੇਸਾਂ ਵਿੱਚ ਆ ਕੇ ਆਪਣੇ ਸੁਭਾਅ ਥੋੜ੍ਹਾ ਬਦਲਣਾ ਮੈਂ। ਤੇ ਹਾਂ, ਆਪਣਾ ਹਫ਼ਤੇ ਦਾ ਅਖੀਰ ਉਸੇ ਤਰ੍ਹਾਂ ਬੀਤੇਗਾ ਜਿਵੇਂ ਆਪਣਾ ਪਰਿਵਾਰ ਪਹਿਲਾਂ ਇੱਕ ਦੂਜੇ ਨਾਲ ਸਮਾਂ ਬਿਤਾਉਂਦਾ ਸੀ। ਮੈਂ ਅਗਲੇ ਦਿਨ ਹੀ ਜੌਬ ਅਪਲਾਈ ਕਰ ਦਿੱਤੀ ਤੇ ਉਸ ਤੋਂ ਦੂਜੇ ਦਿਨ ਹੀ ਮੇਰੀ ਸ਼ਨੀਵਾਰ ਦੀ ਇੰਟਰਵਿਊ ਆ ਗਈ। ਮੰਮੀ ਜੀ ਮੈਨੂੰ ਇੰਟਰਵਿਊ ਸਮਝਾਉਣ ਲੱਗੇ ਕਿਉਂਕਿ ਇਹ ਜੌਬ ਮੈਂ ਮੰਮੀ ਜੀ ਦੀ ਕੰਪਨੀ ਵਿੱਚ ਹੀ ਕਰਨੀ ਸੀ। ਸ਼ਨੀਵਾਰ ਨੂੰ ਮੇਰੀ ਇੰਟਰਵਿਊ ਬਹੁਤ ਵਧੀਆ ਹੋ ਗਈ ਤੇ ਅਗਲੇ ਸ਼ਨੀਵਾਰ ਤੋਂ ਮੈਂ ਕੰਮ ਤੇ ਜਾਣਾ ਸੀ। ਹੁਣ ਮੈਂ ਸਾਰਾ ਹਫ਼ਤਾ ਵਿਅਸਤ ਰਹਿੰਦੀ। ਇਹ ਜੌਬ ਮੇਰੀ ਸਵੇਰੇ ਪੰਜ ਤੋਂ ਗਿਆਰਾਂ ਵਜੇ ਤੱਕ ਹੁੰਦੀ ਤੇ ਕੰਮ ਤੋਂ ਵਾਪਸ ਆ ਕੇ ਮੈਂ ਮਨਿੰਦਰ ਤੇ ਮੰਮੀ ਜੀ ਹੁਣਾਂ ਨਾਲ ਵੀ ਸਮਾਂ ਬਿਤਾਉਂਦੀ। ਦੋ ਮਹੀਨੇ ਕਦੋਂ ਨਿਕਲ ਗਏ ਪਤਾ ਹੀ ਨਾ ਲੱਗਿਆ। ਮੇਰੀਆਂ ਯੂਨੀਵਰਸਿਟੀ ਦੀਆਂ ਕਲਾਸਾਂ ਸ਼ੁਰੂ ਹੋ ਗਈਆਂ। ਇਹ ਯੂਨੀਵਰਸਿਟੀ ਇੰਨੀ ਵੱਡੀ ਸੀ ਕਿ ਵਿੱਚ ਹੀ ਬੱਸਾਂ ਚੱਲਦੀਆਂ। ਪੰਜਾਬ ਨਾਲੋਂ ਬਹੁਤ ਅਲੱਗ ਮਾਹੌਲ। ਪੰਜਾਬੀ ਵਿਦਿਆਰਥੀ ਤਾਂ ਇੱਕ ਦੋ ਹੀ ਦਿਸਦੇ। ਮੈਨੂੰ ਉੱਥੇ ਪੜ੍ਹਨਾ ਬਹੁਤ ਔਖਾ ਲੱਗਿਆ। ਮੈਂ ਮਨਿੰਦਰ ਨੂੰ ਘਰ ਆ ਕੇ ਦੱਸਿਆ ਕਿ ਮੈਨੂੰ ਉੱਥੇ ਪੜ੍ਹਨਾ ਵਧੀਆ ਨਹੀਂ ਲੱਗਦਾ। ਮਨਿੰਦਰ ਕਹਿੰਦੇ, ਜੇ ਆਪਾਂ ਜੀਵਨ ਵਿੱਚ ਕੋਈ ਤਰੱਕੀ ਕਰਨੀ ਆ, ਕੱਲ੍ਹ ਨੂੰ ਸਫਲਤਾ ਦੀ ਉਮੀਦ ਰੱਖਣੀ ਹੈ ਤਾਂ ਦੀਪ ਤੈਨੂੰ ਕੁਝ ਤਾਂ ਔਖ ਝੱਲਣੀ ਪੈਂਦੀ ਹੈ। ਚਲੋ, ਮੈਂ ਔਖੇ ਸੌਖੇ ਹੋ ਕੇ ਉੱਥੇ ਪੜ੍ਹਨਾ ਸ਼ੁਰੂ ਕਰ ਦਿੱਤਾ। ਨਾਲ ਹੀ ਮੇਰੀ ਡਿਊਟੀ ਲੱਗਣ ਲੱਗ ਗਈ। ਫਿਰ ਕੁਝ ਮਾਹੌਲ ਵਧੀਆ ਲੱਗਣ ਲੱਗ ਗਿਆ। ਮੇਰਾ ਇਹ ਪੇਪਰ ਵੀ ਵਧੀਆ ਹੋ ਗਿਆ। ਫਿਰ ਇਹਨਾਂ ਦਿਨਾਂ ਵਿੱਚ ਹੀ ਮੈਂ ਉਮੀਦ ਤੋਂ ਹੋ ਗਈ ਕਿ ਮੈਂ ਮਨਿੰਦਰ ਨੂੰ ਪਾਪਾ ਬਣਨ ਦੀ ਖਬਰ ਸੁਣਾਈ। ਉਹਨਾਂ ਦੀ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਸੀ। ਮੰਮੀ ਜੀ ਤੇ ਡੈਡੀ ਜੀ ਨੇ ਮੈਨੂੰ ਬਹੁਤ ਅਸੀਸਾਂ ਦਿੱਤੀਆਂ। ਘਰ ਪਿੰਡ ਵੀ ਸਾਰਿਆਂ ਨੂੰ ਦੱਸ ਦਿੱਤਾ। ਮੈਂ ਉਸ ਹਸਪਤਾਲ ਵਿੱਚ ਹੀ ਕੰਮ ਕਰਦੀ ਸੀ ਜਿੱਥੇ ਪਾਰਟ ਟਾਈਮ ਕਰਦੀ ਸੀ, ਪਰ ਹੁਣ ਮੇਰਾ ਸ਼ਨੀਵਾਰ ਐਤਵਾਰ ਵਾਲਾ ਕੰਮ ਛੁਟਵਾ ਦਿੱਤਾ। ਇੱਕ ਦਿਨ ਮਨਿੰਦਰ ਮੈਨੂੰ ਕਹਿੰਦੇ ਕਿ ਮੈਨੂੰ ਤਾਂ ਪਿਆਰੀ ਜਿਹੀ ਧੀ ਚਾਹੀਦੀ ਹੈ। ਮੈਂ ਕਿਹਾ, ਲੈ ਇਹ ਤਾਂ ਰੱਬ ਨੂੰ ਜੋ ਮਨਜ਼ੂਰ, ਆਪਣੇ ਕਹਿਣ ਨਾਲ ਕੀ ਹੋਣਾ। ਮਨਿੰਦਰ ਕਹਿੰਦਾ, ਚਲੋ ਜਦੋਂ ਰੱਬ ਤੋਂ ਸੱਚੇ ਦਿਲ ਨਾਲ ਕੁਝ ਮੰਗੀਏ ਤਾਂ ਵਾਹਿਗੁਰੂ ਜੀ ਜ਼ਰੂਰ ਸੁਣਦੇ ਆ। ਅਸੀਂ ਦੋਵਾਂ ਜੀਵਾਂ ਨੇ ਰਲ ਕੇ ਪਰਮਾਤਮਾ ਅੱਗੇ ਅਰਦਾਸ ਕੀਤੀ। ਉਦੋਂ ਹੀ ਮੰਮੀ ਤੇ ਗੋਰੇ ਦਾ ਫੋਨ ਆ ਗਿਆ। ਗੋਰਾ ਆਪਣੀ ਪੜ੍ਹਾਈ ਦੇ ਬਾਹਰਲੇ ਰੰਗ ਢੰਗ ਦੀਆਂ ਗੱਲਾਂ ਕਰੀ ਗਿਆ। ਅਸੀਂ ਬਾਅਦ ਵਿੱਚ ਮੰਮੀ ਨਾਲ ਗੱਲ ਕੀਤੀ। ਮੰਮੀ ਕਿੰਨਾ ਹੀ ਟਾਈਮ ਮੈਨੂੰ ਸਮਝਾਉਂਦੀ ਰਹੀ। ਸੱਚੀ ਮਾਂ ਨੂੰ ਕਿੰਨੀ ਫਿਕਰ ਹੁੰਦੀ ਹੈ। ਕਿੰਨਾ ਹੀ ਟਾਈਮ ਅਸੀਂ ਦੋਵੇਂ ਜਾਣੇ ਮੰਮੀ ਨਾਲ ਗੱਲ ਕਰੀ ਗਏ।
ਚਾਹੇ ਰੋਜ਼ ਫੋਨ ਤੇ ਗੱਲ ਹੁੰਦੀ ਸੀ, ਪਰ ਅੱਜ ਦਿਲ ਨੂੰ ਅਲੱਗ ਹੀ ਸਕੂਨ ਮਿਲਿਆ ਸੀ। ਹੁਣ ਮੈਨੂੰ ਬਸ ਬੱਚੇ ਦੇ ਆਉਣ ਦੀ ਉਡੀਕ ਰਹਿੰਦੀ, ਇਹ ਵੀ ਬਹੁਤ ਪਿਆਰਾ ਅਹਿਸਾਸ ਹੁੰਦਾ। ਉਹ ਸਮਾਂ ਵੀ ਆ ਗਿਆ ਜਿਸ ਦਾ ਮੈਨੂੰ ਇੰਤਜ਼ਾਰ ਸੀ। ਅੱਜ ਮੇਰੀ ਲਾਡਲੀ ਧੀ ਨੇ ਜਨਮ ਲਿਆ। ਸਭ ਨੇ ਮੈਨੂੰ ਵਧਾਈਆਂ ਦਿੱਤੀਆਂ, ਕਹਿਣ ਤਿੰਨ ਪੀੜ੍ਹੀਆਂ ਬਾਅਦ ਆਪਣੇ ਘਰ ਧੀ ਨੇ ਜਨਮ ਲਿਆ। ਮੈਂ ਤੇ ਮਨਿੰਦਰ ਨੇ ਆਪਣੀ ਧੀ ਦਾ ਨਾਮ ਗੁਣਜੋਤ ਕੌਰ ਰੱਖਿਆ। ਮੈਂ ਜਦੋਂ ਗੁਣਜੋਤ ਨੂੰ ਗੋਦ ਵਿੱਚ ਲਿਆ ਤਾਂ ਮੈਨੂੰ ਬਹੁਤ ਵਧੀਆ ਅਹਿਸਾਸ ਹੋਇਆ ਕਿ ਮੇਰੇ ਤੋਂ ਸ਼ਬਦਾਂ ਵਿੱਚ ਬਿਆਨ ਨਹੀਂ ਕਰ ਹੋਣਾ। ਮੇਰੀਆਂ ਅੱਖਾਂ ਵਿੱਚੋਂ ਖੁਸ਼ੀ ਦਾ ਹੀ ਹੰਝੂ ਆ ਗਏ। ਗੁਣਜੋਤ ਘਰ ਵਿੱਚ ਆਈ ਕਿ ਚਾਰੇ ਪਾਸੇ ਖੁਸ਼ੀਆਂ ਹੀ ਖੁਸ਼ੀਆਂ ਆ ਗਈਆਂ। ਮੈਂ ਤੇ ਗੁਣਜੋਤ ਹਸਪਤਾਲ ਤੋਂ ਜਦੋਂ ਘਰ ਆਈਆਂ ਤਾਂ ਮੰਮੀ ਜੀ ਨੇ ਮਨਿੰਦਰ ਨੇ ਛੁੱਟੀਆਂ ਕਰ ਲਈਆਂ। ਡੈਡੀ ਜੀ ਵੀ ਦੋ ਦਿਨ ਘਰ ਹੀ ਰਹੇ। ਮਨਿੰਦਰ ਪੂਰਾ ਦਿਨ ਗੁਣਜੋਤ ਦੇ ਆਲੇ ਦੁਆਲੇ ਰਹਿੰਦੇ, ਆਪਣੀ ਲਾਡਲੀ ਧੀ ਸਾਂਭ ਸੰਭਾਲ ਵਿੱਚ ਮੇਰੀ ਹਰ ਮਦਦ ਕਰਦੇ। ਸਾਰੀ ਰਾਤ ਜਾਗ ਕੇ ਗੁਣਜੋਤ ਦੀ ਦੇਖਭਾਲ ਕਰਦੇ। ਸਿਰਫ ਦੁੱਧ ਪਿਲਾਉਣ ਵੇਲੇ ਮੈਨੂੰ ਜਗਾਉਂਦੇ ਤਾਂ ਕਿ ਮੈਂ ਆਰਾਮ ਕਰ ਲਵਾਂ। ਮਨਿੰਦਰ ਨੇ ਹਫ਼ਤੇ ਦੀਆਂ ਛੁੱਟੀਆਂ ਤੋਂ ਬਾਅਦ ਆਪਣੇ ਕੰਮ ਤੇ ਜਾਣਾ ਸ਼ੁਰੂ ਕਰ ਦਿੱਤਾ। ਮੰਮੀ ਜੀ ਸ਼ਨੀਵਾਰ ਐਤਵਾਰ ਨੂੰ ਕੰਮ ਤੇ ਜਾਣ ਲੱਗੇ। ਬਸ ਰਲ ਮਿਲ ਕੇ ਅਸੀਂ ਗੁਣਜੋਤ ਦੀ ਦੇਖਭਾਲ ਕਰਨ ਲੱਗ ਗਏ। ਮਹੀਨੇ ਕੁ ਬਾਅਦ ਹੀ ਮੇਰੀ ਹਸਪਤਾਲ ਤੋਂ ਜੌਬ ਲੈਟਰ ਆ ਗਈ। ਉਸ ਤੋਂ ਤਿੰਨ ਮਹੀਨੇ ਬਾਅਦ ਦੀਆਂ ਛੁੱਟੀਆਂ ਤੋਂ ਬਾਅਦ ਮੈਂ ਕੰਮ ਤੇ ਜਾਣ ਲੱਗਣਾ ਸੀ। ਗੁਣਜੋਤ ਦੇ ਨਾਲ ਚਾਰ ਮਹੀਨੇ ਲੰਘਦਿਆਂ ਹੀ ਟਾਈਮ ਨਾ ਲੱਗਿਆ। ਹੁਣ ਤਾਂ ਗੁਣਜੋਤ ਹੁੰਗਾਰੇ ਵੀ ਭਰਨ ਲੱਗ ਗਈ। ਸਾਰੇ ਜਾਣੇ ਹੁਣ ਗੁਣਜੋਤ ਨਾਲ ਗੱਲਾਂ ਕਰਨ ਵਿੱਚ ਵਿਅਸਤ ਰਹਿੰਦੇ। ਮੈਂ ਅੱਜ ਤੋਂ ਕੰਮ ਤੇ ਜਾਣ ਲੱਗੀ। ਗੁਣਜੋਤ ਨੂੰ ਮੰਮੀ ਨੂੰ ਸੰਭਾਲ ਗਈ। ਗੁਣਜੋਤ ਤੋਂ ਬਗੈਰ ਮੈਨੂੰ ਪਹਿਲੇ ਦਿਨ ਕੰਮ ਤੇ ਔਖਾ ਲੱਗਿਆ। ਚਾਰ ਮਹੀਨੇ 'ਚ ਗੁਣਜੋਤ ਦੀ ਆਦਤ ਬਣ ਗਈ ਸੀ। ਮੇਰੇ ਕੰਨ ਕੰਮ ਤੇ ਵੀ ਗੁਣਜੋਤ ਦੀਆਂ ਕਿਲਕਾਰੀਆਂ ਮਹਿਸੂਸ ਕਰਦੇ। ਮੈਂ ਸ਼ਾਮ ਨੂੰ ਘਰ ਆ ਕੇ ਮਸੀਂ ਗੁਣਜੋਤ ਨੂੰ ਮਿਲੀ। ਅਗਲੇ ਦਿਨ ਤੋਂ ਮੈਂ ਬ੍ਰੇਕ ਵਿੱਚ ਫੋਨ ਲਾ ਕੇ ਗੁਣਜੋਤ ਦੀ ਆਵਾਜ਼ ਸੁਣਦੀ। ਮਨਿੰਦਰ ਹੁਣ ਮੇਰੀ ਹਰ ਕੰਮ ਵਿੱਚ ਹੋਰ ਵੀ ਜ਼ਿਆਦਾ ਮਦਦ ਕਰਨ ਲੱਗੇ। ਇਹੋ ਜਿਹੀਆਂ ਨਿੱਕੀਆਂ ਨਿੱਕੀਆਂ ਗੱਲਾਂ ਵੀ ਪਤੀ ਪਤਨੀ ਦਰਮਿਆਨ ਹੋਰ ਨੇੜਤਾ ਲੈ ਕੇ ਆਉਂਦੀਆਂ ਹਨ। ਫਿਰ ਮਨਿੰਦਰ ਤਾਂ ਮੇਰੇ ਸਾਹਾਂ ਵਿੱਚ ਸਾਹ ਲੈਂਦੇ ਸੀ। ਮੈਂ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦੀ ਸੀ ਕਿ ਮੈਨੂੰ ਮਨਿੰਦਰ ਵਰਗਾ ਜੀਵਨ ਸਾਥੀ ਮਿਲਿਆ। ਥੋੜ੍ਹੀ ਬਹੁਤ ਨੋਕ-ਝੋਕ ਤਾਂ ਹਰ ਘਰ ਵਿੱਚ ਹੁੰਦੀ ਹੈ, ਨਹੀਂ ਤਾਂ ਜ਼ਿੰਦਗੀ ਨੀਰਸ ਲੱਗਦੀ ਏ। ਇਸ ਮਿੱਠੀ ਜਿਹੀ ਲੜਾਈ ਵਿੱਚ ਵੀ ਪਿਆਰ ਛੁਪਿਆ ਹੁੰਦਾ। ਕਿੰਨੀਆਂ ਹੀ ਗੱਲਾਂ ਸੀ ਜੋ ਮੈਂ ਕਦੇ ਸੋਚੀਆਂ ਹੀ ਨਹੀਂ ਸੀ, ਪਰ ਉਹਨਾਂ ਗੱਲਾਂ ਨੇ ਹੀ ਮੇਰੀ ਜ਼ਿੰਦਗੀ ਵਿੱਚ ਖੁਸ਼ੀਆਂ ਲਿਆਂਦੀਆਂ ਸੀ। ਡੈਡੀ ਜੀ ਦੇ ਪਿਆਰ ਨੇ ਪਾਪਾ ਜੀ ਦੀ ਕਮੀ ਤਾਂ ਮਹਿਸੂਸ ਨਹੀਂ ਹੋਣ ਦਿੱਤੀ, ਪਰ ਫਿਰ ਵੀ ਕਦੇ-ਕਦੇ ਪਾਪਾ ਜੀ ਦੀ ਬਹੁਤ ਯਾਦ ਆਉਂਦੀ। ਗੋਰੇ ਵੀਰੇ ਦੀ ਡਿਗਰੀ ਦੇ ਦੂਜੇ ਸਾਲ ਦਾ ਰਿਜ਼ਲਟ ਆ ਗਿਆ ਸੀ। ਉਹ ਬਹੁਤ ਵਧੀਆ ਨੰਬਰਾਂ ਵਿੱਚ ਪਾਸ ਹੋ ਗਿਆ।
ਹਰਜੀਤ ਭੈਣ ਤੇ ਭਾਜੀ ਹਫ਼ਤਾ ਵੀ ਨਾ ਪੈਣ ਦਿੰਦੇ ਜਦੋਂ ਮੰਮੀ ਹੁਣਾਂ ਨੂੰ ਮਿਲ ਆਉਂਦੇ। ਮੰਮੀ ਨੇ ਵੀ ਹੁਣ ਆਪਣੇ ਆਪ ਨੂੰ ਸਮ ਬਦਲ ਲਿਆ ਸੀ। ਘਰ ਦੇ ਕੰਮਕਾਜ ਤੋਂ ਵਿਹਲੀ ਹੋ ਕੇ ਉਹ ਗੁਰਬਾਣੀ ਪੜ੍ਹਨ ਬੈਠ ਜਾਂਦੀ। ਮੰਮੀ ਹੁਣਾਂ ਵੱਲੋਂ ਭੈਣ ਨੇ ਮੇਰੀ ਸਾਰੀ ਟੈਨਸ਼ਨ ਚੁੱਕ ਦਿੱਤੀ। ਭੈਣ ਨੇ ਜਗਜੀਤ ਨੂੰ ਵੀ ਸਕੂਲ ਪੜ੍ਹਨ ਲਾ ਦਿੱਤਾ। ਦਿਨ ਬੀਤਦੇ ਗਏ, ਕਿਹੜਾ ਟਾਈਮ ਲੱਗਦਾ। ਗੁਣਜੋਤ ਸਾਲ ਦੀ ਹੋ ਗਈ। ਕੱਲ੍ਹ ਨੂੰ ਗੁਣਜੋਤ ਦਾ ਪਹਿਲਾ ਜਨਮ ਦਿਨ ਆ ਗਿਆ। ਸਾਡਾ ਛਣਕਣਾ ਜਿਹਾ ਪੈਰਾਂ 'ਚ ਨਿੱਕੀਆਂ ਨਿੱਕੀਆਂ ਝਾਂਜਰਾਂ ਪਾ ਕੇ ਨਿੱਕੇ ਨਿੱਕੇ ਕਦਮਾਂ ਨਾਲ ਤੁਰੀ ਫਿਰਦੀ ਬਹੁਤ ਹੀ ਸੋਹਣੀ ਲੱਗਦੀ। ਸਵੇਰੇ ਜਲਦੀ ਉੱਠ ਗੁਣਜੋਤ ਨੂੰ ਤਿਆਰ ਕੀਤਾ ਤੇ ਅਸੀਂ ਸਾਰੇ ਜਾਣੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਚਲੇ ਗਏ। ਮੰਮੀ ਤੇ ਗੁਣਜੋਤ ਨੂੰ ਘਰ ਛੱਡ ਕੇ ਅਸੀਂ ਆਪਣੇ ਕੰਮਾਂ ਤੇ ਚਲੇ ਗਏ। ਰਾਤ ਨੂੰ ਅਸੀਂ ਗੁਣਜੋਤ ਦਾ ਜਨਮ ਦਿਨ ਮਨਾਇਆ। ਅਸੀਂ ਜਨਮ ਦਿਨ ਤੋਂ ਲੈ ਕੇ ਹੁਣ ਤੱਕ ਗੁਣਜੋਤ ਦੀਆਂ ਫੋਟੋ ਭੈਣ ਅਤੇ ਮੰਮੀ ਹੁਣਾਂ ਨੂੰ ਭੇਜ ਦਿੰਦੇ। ਅੱਜ ਵੀ ਜਿਹੜੀਆਂ ਗੁਣਜੋਤ ਦੀਆਂ ਫੋਟੋਆਂ ਕੀਤੀਆਂ, ਉਹ ਅਗਲੇ ਦਿਨ ਹੀ ਭੈਣ ਤੇ ਗੋਰੇ ਨੂੰ ਪੋਸਟ ਕਰ ਦਿੱਤੀਆਂ। ਉਹ ਤਾਂ ਗੁਣਜੋਤ ਨੂੰ ਫੋਟੋਆਂ ਵਿੱਚ ਹੀ ਬਹੁਤ ਵੱਡੀ ਹੁੰਦੀ ਦੇਖਦੇ ਸੀ। ਦੋ ਸਾਲ ਹੋ ਗਏ ਸੀ ਮੈਨੂੰ ਪੰਜਾਬ ਤੋਂ ਆਈ ਨੂੰ। ਕਿੰਨਾ ਕੁਝ ਬਦਲ ਗਿਆ। ਇੱਥੇ ਆ ਕੇ ਟਾਈਮ ਦਾ ਪਤਾ ਵੀ ਨਹੀਂ ਲੱਗਦਾ, ਦਿਨ ਕਿੰਨੀ ਛੇਤੀ ਬੀਤਦਾ ਹੈ। ਇਸ ਸਾਲ ਇੱਕ ਹੋਰ ਪੇਪਰ ਪਾਸ ਕਰਕੇ ਮੈਂ ਗੌਰਮੈਂਟ ਹਸਪਤਾਲ ਜੌਬ ਕਰਨ ਲੱਗ ਗਈ। ਗੋਰੇ ਦੀ ਵੀ ਹੁਣ ਪੜ੍ਹਾਈ ਇੱਕ ਸਾਲ ਦੀ ਰਹਿ ਗਈ। ਸਭ ਤੋਂ ਵੱਧ ਖੁਸ਼ੀ ਉਸ ਦਿਨ ਹੋਈ ਜਦੋਂ ਮਨਿੰਦਰ ਦੀ ਤਰੱਕੀ ਹੋਈ। ਉਸ ਦਿਨ ਗੁਣਜੋਤ ਦਾ ਦੂਜਾ ਜਨਮ ਦਿਨ ਸੀ ਤੇ ਮੈਂ ਵੀ ਮਨਿੰਦਰ ਨੂੰ ਖੁਸ਼ਖਬਰੀ ਦਿੱਤੀ ਕਿ ਗੁਣਜੋਤ ਦਾ ਇੱਕ ਵੀਰ ਜਾਂ ਭੈਣ ਆਉਣ ਵਾਲਾ ਏ। ਮਨਿੰਦਰ ਦੀ ਉਸ ਦਿਨ ਖੁਸ਼ੀ ਦੀ ਕੋਈ ਹੱਦ ਨਾ ਰਹੀ। ਬਹੁਤ ਨੱਚੇ ਗੁਣਜੋਤ ਦੀ ਪਾਰਟੀ ਦੇ ਵੇਲੇ ਤੇ ਮੰਮੀ ਜੀ, ਡੈਡੀ ਜੀ ਵੀ ਉਸ ਦਿਨ ਬਹੁਤ ਨੱਚੇ। ਉਹਨਾਂ ਨੂੰ ਇੰਨਾ ਖੁਸ਼ ਦੇਖ ਕੇ ਮੈਂ ਵੀ ਬਹੁਤ ਖੁਸ਼ ਸੀ। ਇਸ ਵਾਰ ਮੇਰੀ ਸਿਹਤ ਠੀਕ ਨਹੀਂ ਰਹਿੰਦੀ ਸੀ, ਕਈ ਵਾਰ ਤਾਂ ਕੰਮ ਤੋਂ ਛੁੱਟੀ ਵੀ ਲੈਣੀ ਪੈਂਦੀ। ਇਸ ਵਾਰ ਬੱਚੇ ਦੇ ਜਨਮ ਤੋਂ ਬਾਅਦ ਜਲਦੀ ਕੰਮ ਤੇ ਜਾਣਾ ਪੈਣਾ ਸੀ, ਕਿਉਂਕਿ ਮੈਨੂੰ ਆਪਣੀ ਸਿਹਤ ਕਰਕੇ ਪਹਿਲਾਂ ਹੀ ਛੁੱਟੀਆਂ ਲੈਣੀਆਂ ਪੈਂਦੀਆਂ ਸੀ। ਮੈਂ ਇੰਨੀ ਖੁਸ਼ਕਿਸਮਤ ਸੀ ਕਿ ਇੰਨੇ ਵਧੀਆ ਪਰਿਵਾਰ ਵਿੱਚ ਆਈ ਜੋ ਇੱਕ ਮਿੰਟ ਵੀ ਮੇਰਾ ਦੁੱਖ ਸਹਿਣ ਨਾ ਕਰਦੇ, ਤੇ ਮਨਿੰਦਰ ਤਾਂ ਉਹਨਾਂ ਨੂੰ ਤਾਂ ਮੇਰੇ ਤੋਂ ਵੀ ਜ਼ਿਆਦਾ ਮੇਰੇ ਦੁੱਖ ਦੀ ਤਕਲੀਫ ਹੁੰਦੀ। ਜਦੋਂ ਵੀ ਕਿਤੇ ਬਿਮਾਰ ਹੋ ਜਾਣਾ ਤਾਂ ਸਾਰੀ ਰਾਤ ਮੇਰੇ ਨਾਲ ਜਾਗਦੇ ਰਹਿਣਾ। ਕਈ ਵਾਰ ਤਾਂ ਮੈਨੂੰ ਡਰ ਲੱਗਣਾ, ਅਰਦਾਸ ਕਰਨੀ, ਰੱਬਾ ਸਾਡੀਆਂ ਖੁਸ਼ੀਆਂ ਬਣਾਈ ਰੱਖਣਾ। ਦਿਨ ਲੰਘਦਿਆਂ ਕਿਹੜਾ ਟਾਈਮ ਲੱਗਦਾ। ਅੱਜ ਮੈਂ ਹਸਪਤਾਲ ਜਾਣਾ ਸੀ। ਅਸੀਂ ਸਵੇਰੇ ਹੀ ਚਲੇ ਗਏ। ਰਾਤ ਨੂੰ ਅੱਠ ਵਜੇ ਸਾਡੇ ਘਰ ਕਾਕੇ ਨੇ ਜਨਮ ਲਿਆ। ਡੈਡੀ ਜੀ ਨੇ ਉਹਦਾ ਨਾਮ ਹਰਮਨਜੋਤ ਸਿੰਘ ਰੱਖਿਆ। ਕਾਕਾ ਜਮਾ ਮਨਿੰਦਰ ਵਰਗਾ ਸੀ। ਪਿੰਡ ਹਰਜੀਤ ਭੈਣ ਤੇ ਮੰਮੀ ਜੀ ਹੁਣਾਂ ਨੇ ਸਾਰੇ ਸ਼ਗਨ ਕੀਤੇ। ਇੱਥੇ ਵੀ ਮੰਮੀ ਜੀ ਨੇ ਕੋਈ ਕਮੀ ਨਾ ਛੱਡੀ। ਹਰਮਨਜੋਤ ਨੂੰ ਘਰ ਲੈ ਕੇ ਆਏ ਤਾਂ ਮੰਮੀ ਜੀ ਨੇ ਪਹਿਲਾਂ ਹੀ ਸਿਹਰੇ ਬੰਨੇ ਹੋਏ ਸੀ। ਫਿਰ ਤੇਰਵਾਂ ਵੀ ਕੀਤਾ। ਘਰ ਵਿੱਚ ਬਹੁਤ ਰੌਣਕਾਂ ਲੱਗੀਆਂ ਰਹਿੰਦੀਆਂ।
ਗੁਣਜੋਤ ਦਾ ਤਾਂ ਸਾਰਾ ਦਿਨ ਹਰਮਨ ਦੇ ਆਲੇ ਦੁਆਲੇ ਘੁੰਮਦੀ ਰਹਿੰਦੀ, ਸਾਰਾ ਦਿਨ ਹਰਮਨ ਹਰਮਨ ਕਰਦੀ ਰਹਿੰਦੀ। ਅਸੀਂ ਦੋਵਾਂ ਜੀਵਾਂ ਨੇ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ ਕਿ ਸਾਡਾ ਪਰਿਵਾਰ ਪੂਰਾ ਹੋ ਗਿਆ। ਗੁਣਜੋਤ ਵਾਂਗੂ ਹਰਮਨ ਨੂੰ ਵੀ ਮੰਮੀ ਜੀ ਕੋਲ ਛੱਡ ਕੇ ਮੈਂ ਕੰਮ ਤੇ ਜਾਣ ਲੱਗ ਗਈ। ਇਸ ਵਾਰ ਮੈਨੂੰ ਔਖਾ ਨਹੀਂ ਲੱਗਿਆ, ਮੈਂ ਜ਼ਿਆਦਾ ਛੁੱਟੀਆਂ ਨਹੀਂ ਕੀਤੀਆਂ ਸੀ। ਮਨਿੰਦਰ ਦੀ ਪੰਜ ਮਹੀਨੇ ਬਾਅਦ ਫਿਰ ਤਰੱਕੀ ਹੋ ਗਈ। ਹੁਣ ਉਹ ਆਪਣੀ ਕੰਪਨੀ ਵਿੱਚ ਮੈਨੇਜਰ ਦੀ ਪੋਸਟ ਤੇ ਸੀ। ਪਹਿਲਾਂ ਅਸੀਂ ਸਾਰਾ ਪਰਿਵਾਰ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨ ਗੁਰਦੁਆਰਾ ਸਾਹਿਬ ਚਲੇ ਗਏ। ਅਰਦਾਸ ਕਰਵਾਈ ਤੇ ਸੰਗਤ ਨੂੰ ਪ੍ਰਸ਼ਾਦਾ ਛਕਾਇਆ। ਮੈਨੂੰ ਮਨਿੰਦਰ ਦੀ ਇਹ ਸੋਚ ਬਹੁਤ ਵਧੀਆ ਲੱਗਦੀ ਸੀ ਕਿ ਥੋੜ੍ਹੇ ਟਾਈਮ ਬਾਅਦ ਹੀ ਉਹ ਗੁਰਦੁਆਰਾ ਸਾਹਿਬ ਜਾ ਕੇ ਪ੍ਰਸ਼ਾਦਾ ਤਿਆਰ ਕਰਨ ਲਈ ਰਸਦ ਦੇ ਕੇ ਆਉਂਦੇ। ਇਸ ਵਾਰ ਮਨਿੰਦਰ ਨੇ ਸਭ ਦੋਸਤਾਂ ਨੇ ਅਲੱਗ ਤੋਂ ਪਾਰਟੀ ਲਈ। ਅਸੀਂ ਰਾਤ ਨੂੰ ਡਿਨਰ ਤੇ ਸਭ ਨੂੰ ਬੁਲਾਇਆ, ਨਾਲ ਉਹਨਾਂ ਦੇ ਸਭ ਦੇ ਪਰਿਵਾਰਾਂ ਨੂੰ ਵੀ ਸੱਦਿਆ। ਮੈਂ ਬਹੁਤੇ ਜਾਣਿਆਂ ਨੂੰ ਤਾਂ ਪਹਿਲੀ ਵਾਰ ਮਿਲੀ ਸੀ। ਮਨਿੰਦਰ ਆਪਣੇ ਦੋਸਤਾਂ ਨਾਲ ਵਿਅਸਤ ਸੀ ਤੇ ਮੈਂ ਹਰਮਨਜੋਤ ਨਾਲ, ਮੰਮੀ ਜੀ ਡੈਡੀ ਜੀ ਵੀ ਆਪਣੇ ਦੋਸਤਾਂ ਨਾਲ ਬਿਜ਼ੀ। ਗੁਣਜੋਤ ਚੁੱਪਚਾਪ ਇਕੱਲੀ ਬੈਠੀ ਸੀ। ਮੈਂ ਗੁਣਜੋਤ ਕਿਹਾ, ਮੇਰਾ ਪੁੱਤ ਇਕੱਲਾ ਬੈਠਾ, ਤੂੰ ਅੱਜ ਖੇਲਦੀ ਕਿਉਂ ਨਹੀਂ? ਗੁਣਜੋਤ ਕਹਿੰਦੀ, ਲੈ ਤੁਸੀਂ ਮੰਮਾ, ਮੇਰਾ ਤਾਂ ਕੋਈ ਦੋਸਤ ਸੱਦਿਆ ਨਹੀਂ, ਮੈਂ ਕਿਹਦੇ ਨਾਲ ਖੇਡਾਂ? ਮੈਂ ਕਿਹਾ, ਗੁਣਜੋਤ ਜਦੋਂ ਸਕੂਲ ਜਾਣ ਲੱਗ ਗਈ ਫਿਰ ਇਹ ਤੇਰੇ ਦੋਸਤ ਬਣਨਗੇ, ਫਿਰ ਉਹਨਾਂ ਨੂੰ ਆਪਾਂ ਪਾਰਟੀ ਤੇ ਸੱਦ ਲਿਆ ਕਰਾਂਗੇ। ਗੁਣਜੋਤ ਕਹਿੰਦੀ, ਫਿਰ ਮੈਂ ਮੰਮਾ ਕੱਲ੍ਹ ਨੂੰ ਸਕੂਲ ਜਾਣਾ। ਮੈਂ ਕਿਹਾ, ਨਹੀਂ ਹਾਲੇ ਤਾਂ ਤੂੰ ਨਿੱਕੀ ਏਂ, ਦੋ ਸਾਲ ਸਕੂਲ ਜਾਵੇਂਗੀ। ਗੁਣਜੋਤ ਬਹੁਤ ਤੇਜ਼ ਸੀ ਬੋਲਣ ਨੂੰ, ਕਹਿੰਦੀ, ਫਿਰ ਆਪਾਂ ਨਾ ਪਾਰਟੀ ਨਹੀਂ ਕਰਨੀ ਜਦੋਂ ਤੱਕ ਮੈਂ ਸਕੂਲ ਨਹੀਂ ਜਾਂਦੀ। ਨਿੱਕੀ ਜਿਹੀ ਗੁਣਜੋਤ ਦੀਆਂ ਗੱਲਾਂ ਸੁਣ ਮੈਨੂੰ ਬਹੁਤ ਹਾਸਾ ਆਇਆ ਤੇ ਉਹ ਸਿਆਣੀ ਲੱਗਣ ਲੱਗ ਗਈ। ਮਨਿੰਦਰ ਬਿਜ਼ੀ ਹੋਣ ਦੇ ਬਾਵਜੂਦ ਵੀ ਸਾਡਾ ਧਿਆਨ ਰੱਖਦਾ। ਕਈ ਵਾਰ ਮੇਰੇ ਕੋਲ ਆਇਆ, ਹਰਮਨ ਨੂੰ ਗੋਦ ਵਿੱਚ ਲੈ ਕੇ ਆਪਣੇ ਦੋਸਤਾਂ ਕੋਲ ਜਾਂਦਾ ਕਿ ਮੈਨੂੰ ਥੋੜ੍ਹਾ ਆਰਾਮ ਮਿਲ ਸਕੇ। ਮਨਿੰਦਰ ਮੇਰਾ ਇੰਨਾ ਖਿਆਲ ਰੱਖਦਾ ਕਿ ਪਾਰਟੀ ਤੋਂ ਬਾਅਦ ਵੀ ਸਾਰੇ ਕੰਮ ਮੇਰੇ ਨਾਲ ਕਰਵਾਏ। ਸਭ ਕੁਝ ਸਮੇਟ ਕੇ ਮੰਮੀ ਜੀ ਤੋਂ ਹਰਮਨ ਨੂੰ ਲੈ ਕੇ ਮੈਂ ਉੱਪਰ ਚਲੀ ਗਈ। ਮੈਨੂੰ ਹੋਰ ਵੀ ਪਿਆਰ ਆਉਂਦਾ ਮਨਿੰਦਰ ਤੇ ਜਦੋਂ ਉਹ ਮੇਰਾ ਧਿਆਨ ਰੱਖਦਾ, ਮੇਰਾ ਇੰਨਾ ਮੋਹ ਕਰਦਾ ਸੀ। ਮੈਂ ਕਿਹਾ, ਤੁਸੀਂ ਕਿਵੇਂ ਇੰਨਾ ਕੁਝ ਕਰ ਲੈਂਦੇ ਹੋ? ਸਰਾਂ ਦਾ ਖਿਆਲ ਰੱਖਣਾ, ਜੌਬ, ਪਤਾ ਨਹੀਂ ਕਿੰਨੇ ਹੋਰ ਕਿੰਨੇ ਕੰਮ। ਮਨਿੰਦਰ ਕਹਿੰਦਾ, ਦੀਪ, ਤੇਰਾ ਪਿਆਰ ਮੈਨੂੰ ਇਹ ਸਭ ਕੁਝ ਕਰਨ ਦੀ ਪ੍ਰੇਰਣਾ ਦਿੰਦਾ ਏ। ਜੇ ਤੇਰਾ ਸੁਭਾਅ ਲੜਨ ਝਗੜਨ ਵਾਲਾ ਹੁੰਦਾ ਤਾਂ ਇਸ ਘਰ ਨੇ ਕਦੋਂ ਦਾ ਨਰਕ ਬਣ ਜਾਣਾ ਸੀ ਤੇ ਤੇਰੇ ਕਰਕੇ ਸਵਰਗ ਬਣ ਵਰਗਾ ਏ। ਮੈਂ ਕਿਹਾ, ਸਭ ਕੁਝ ਮੇਰੇ ਕਰਕੇ ਹੀ ਹੈ, ਤੁਸੀਂ ਕੁਝ ਨਹੀਂ ਕਰਦੇ, ਕਦੇ ਆਪਣੇ ਲਈ ਵੀ ਤਾਂ ਸੋਚ ਲਿਆ ਕਰੋ। ਮਨਿੰਦਰ ਕਹਿੰਦਾ, ਇਹ ਸਭ ਖੁਸ਼ੀਆਂ ਆਪਣੇ ਦੋਵਾਂ ਕਰਕੇ ਹੀ ਹੈ ਦੀਪ, ਇੱਕ ਜਣਾ ਘਰ ਨਹੀਂ ਚਲਾ ਸਕਦਾ। ਤੂੰ ਮੇਰਾ ਕਿੰਨਾ ਪਿਆਰ ਕਰਦੀ ਏਂ।
ਮੇਰਾ ਕਿੰਨਾ ਖਿਆਲ ਰੱਖਦੀ ਏਂ, ਇਹ ਤਾਂ ਉਹਦੇ ਅੱਗੇ ਕੁਝ ਵੀ ਨਹੀਂ। ਮੈਂ ਕਿੰਨਾ ਹੀ ਟਾਈਮ ਸੌਣ ਤੋਂ ਪਹਿਲਾਂ ਵਾਹਿਗੁਰੂ ਅੱਗੇ ਅਰਦਾਸ ਧੰਨਵਾਦ ਕਰੀ ਗਈ ਕਿ ਮਨਿੰਦਰ ਵਰਗਾ ਇਨਸਾਨ ਮੇਰੀ ਕਿਸਮਤ ਵਿੱਚ ਲਿਖਿਆ, ਕਿੰਨੀਆਂ ਖੁਸ਼ੀਆਂ ਦਿੱਤੀਆਂ, ਪਰਮਾਤਮਾ ਸਾਰਾ ਕੁਝ ਐਦਾਂ ਹੀ ਬਣਾਈ ਰੱਖਣਾ। ਅਸੀਂ ਅਗਲੇ ਸਾਲ ਜਨਵਰੀ ਵਿੱਚ ਪੰਜਾਬ ਜਾਣ ਬਾਰੇ ਸੋਚਿਆ। ਮੈਨੂੰ ਬਹੁਤ ਖੁਸ਼ੀ ਹੋਈ ਜਦੋਂ ਪ੍ਰੋਗਰਾਮ ਬਣਾਇਆ। ਪੰਜ ਸਾਲ ਬਾਅਦ ਮੈਂ ਪੰਜਾਬ ਜਾਣਾ ਸੀ। ਹਾਲੇ ਜਾਣ ਵਿੱਚ ਚਾਹੇ ਪੰਜ ਮਹੀਨੇ ਰਹਿੰਦੇ ਸੀ, ਪਰ ਮੈਂ ਜਾਣ ਦੀਆਂ ਹੁਣ ਤੋਂ ਹੀ ਤਿਆਰੀਆਂ ਸ਼ੁਰੂ ਕਰ ਦਿੱਤੀਆਂ। ਅਸੀਂ ਸਾਰੇ ਐਤਵਾਰ ਨੂੰ ਇਕੱਠੇ ਹੀ ਖਰੀਦਦਾਰੀ ਕਰਨ ਲਈ ਜਾਂਦੇ। ਸਾਰਿਆਂ ਲਈ ਤੋਹਫੇ ਲਏ। ਜਗਜੀਤ ਲਈ ਬਹੁਤ ਚੀਜ਼ਾਂ ਲਈਆਂ, ਉਹਦੇ ਵਰਤੋਂ ਵਿੱਚ ਆਉਣ ਵਾਲੀਆਂ ਹਰ ਚੀਜ਼ ਲਈ। ਜਗਜੀਤ ਛੇ ਸਾਲ ਦਾ ਹੋ ਗਿਆ, ਹੁਣ ਤਾਂ ਫੋਨ ਤੇ ਵੀ ਗੁਣਜੋਤ ਨਾਲ ਬਹੁਤ ਗੱਲਾਂ ਕਰਦਾ ਰਹਿੰਦਾ। ਮੈਂ ਤਾਂ ਸ਼ੁਰੂ ਤੋਂ ਹੀ ਗੁਣਜੋਤ ਨੂੰ ਪੰਜਾਬ ਬਾਰੇ ਤੇ ਪਰਿਵਾਰ ਬਾਰੇ ਦੱਸਦੀ ਰਹਿੰਦੀ। ਉਹ ਪੰਜਾਬ ਜਾਣ ਤੋਂ ਪਹਿਲਾਂ ਹੀ ਦਾਦਕੇ ਨਾਨਕੇ ਪਰਿਵਾਰ ਸਭ ਨੂੰ ਜਾਣਦੀ ਸੀ। ਤਿਆਰੀਆਂ ਕਰਦਿਆਂ ਦਿਨ ਲੰਘਦਿਆਂ ਪਤਾ ਨਹੀਂ ਲੱਗਿਆ ਕੱਲ੍ਹ ਨੂੰ ਅਸੀਂ ਪੰਜਾਬ ਜਾਣਾ। ਅਗਲੇ ਦਿਨ ਅਸੀਂ ਸਾਰੇ ਜਾਣੇ ਤਿਆਰ ਹੋ ਕੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਤੋਂ ਬਾਅਦ ਏਅਰਪੋਰਟ ਤੇ ਪਹੁੰਚ ਗਏ। ਪੰਜਾਬ ਜਾਣ ਦਾ ਸਭ ਤੋਂ ਜ਼ਿਆਦਾ ਚਾਅ ਮੈਨੂੰ ਤੇ ਗੁਣਜੋਤ ਨੂੰ ਸੀ। ਸਭ ਕੁਝ ਓਕੇ ਹੋਣ ਤੋਂ ਬਾਅਦ ਅਸੀਂ ਜਹਾਜ਼ ਚਲੇ ਗਏ। ਗੁਣਜੋਤ ਜਹਾਜ਼ ਵਿੱਚ ਬੈਠਦੇ ਸਾਰ ਖੁਸ਼ ਹੋ ਗਈ। ਉਹ ਤਾਂ ਆਪਣੇ ਦਾਦਾ ਜੀ ਤੋਂ ਜਹਾਜ਼ ਬਾਰੇ ਜਾਣਕਾਰੀ ਲੈਣ ਲੱਗੀ ਹੋਈ ਸੀ। ਜਿੰਨਾ ਟਾਈਮ ਉਹਨੂੰ ਨੀਂਦ ਨਹੀਂ ਆਈ, ਉਹ ਉਹਦੀਆਂ ਨਿੱਕੀਆਂ ਨਿੱਕੀਆਂ ਗੱਲਾਂ ਹੀ ਨਹੀਂ ਮੁੱਕੀਆਂ। ਸਵੇਰ ਦਾ ਟਾਈਮ, ਅਸੀਂ ਦਿੱਲੀ ਤੇ ਏਅਰਪੋਰਟ ਤੇ ਪਹੁੰਚ ਗਏ। ਰਵਿੰਦਰ ਭਾਜੀ ਸਾਨੂੰ ਏਅਰਪੋਰਟ ਤੋਂ ਲੈਣ ਆਏ ਹੋਏ ਸੀ। ਜਦੋਂ ਅਸੀਂ ਬਾਹਰ ਆਏ ਤਾਂ ਗੁਣਜੋਤ ਭੱਜ ਕੇ ਉਹਨਾਂ ਦੀ ਗੋਦੀ ਵਿੱਚ ਚੜ੍ਹ ਗਈ। ਭਾਜੀ ਸਾਡੇ ਨਾਲ ਗੁਣਜੋਤ ਨੂੰ ਗੋਦ ਵਿੱਚ ਲੈ ਕੇ ਮਿਲਣ ਲੱਗੇ। ਅਸੀਂ ਦੁਪਹਿਰ ਇੱਕ ਵਜੇ ਤੱਕ ਪਿੰਡ ਪਹੁੰਚ ਗਏ। ਜਦੋਂ ਅਸੀਂ ਘਰ ਦੇ ਅੰਦਰ ਦੇਖਿਆ ਕਿ ਮੰਮੀ ਤੇ ਗੋਰਾ ਵੀ ਆਏ ਹੋਏ ਨੇ, ਮੇਰੀ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਰਿਹਾ। ਮੈਂ ਭੱਜ ਕੇ ਮੰਮੀ ਨੂੰ ਗਲਵੱਕੜੀ ਪਾ ਲਈ। ਐਵੇਂ ਲੱਗਦਾ ਸੀ ਕਿ ਸਦੀਆਂ ਬਾਅਦ ਮੰਮੀ ਨੂੰ ਮਿਲੀ ਹਾਂ ਤੇ ਗੋਰਾ ਵੀ ਆ ਕੇ ਸਾਨੂੰ ਦੋਵਾਂ ਨੂੰ ਚਿੰਬੜ ਗਿਆ। ਮਾਂ ਦੀ ਗੋਦ ਵਿੱਚ ਕਿੰਨਾ ਨਿੱਘ ਹੁੰਦਾ। ਫਿਰ ਮੈਂ ਭੈਣ ਤੇ ਵੱਡੀ ਮੰਮੀ ਜੀ ਨੂੰ ਮਿਲੀ। ਅੱਜ ਤਾਂ ਮੇਰੀਆਂ ਅੱਖਾਂ ਖੁਸ਼ੀ 'ਚ ਹੰਝੂਆਂ ਨਾਲ ਭਰੀਆਂ ਹੋਈਆਂ ਸੀ। ਮੈਂ ਤਾਂ ਹੋਰ ਕਿਸੇ ਵੱਲ ਧਿਆਨ ਹੀ ਨਹੀਂ ਕੀਤਾ, ਕੌਣ ਕਿੰਨਾ ਖੁਸ਼ ਹੈ। ਬਸ ਅੱਜ ਮੇਰੇ ਵਰ ਘਰ ਖੁਸ਼ੀ ਨਾਲ ਭਰਿਆ ਲੱਗਦਾ ਸੀ। ਚਾਹੇ ਫੋਨ ਤੇ ਰੋਜ਼ ਗੱਲ ਹੁੰਦੀ, ਪਰ ਪੰਜ ਸਾਲ ਬਾਅਦ ਇੱਕ ਦੂਜੇ ਨੂੰ ਦੇਖਿਆ ਸੀ। ਗੁਣਜੋਤ ਤੇ ਜਗਜੀਤ ਆਪਣੀਆਂ ਖੇਡਾਂ ਲੈ ਕੇ ਬੈਠ ਗਏ। ਉਹ ਦੋਵੇਂ ਬਹੁਤ ਖੁਸ਼ ਸੀ। ਸਾਰੇ ਜਾਣੇ ਬਾਹਰ ਵਿਹੜੇ ਵਿੱਚ ਬੈਠ ਗਏ। ਮੈਂ ਹਰਮਨ ਨੂੰ ਮੰਮੀ ਜੀ ਦੀ ਗੋਦ ਵਿੱਚ ਦੇ ਕੇ ਭੈਣ ਕੋਲ ਰਸੋਈ ਵਿੱਚ ਚਲੀ ਗਈ। ਭੈਣ ਨੂੰ ਕਿਹਾ, ਹਰਦੀਪ ਤੂੰ ਕਿਉਂ ਆਈ ਬੈਠੀ ਐ, ਚੱਲ ਮੈਂ ਚਾਹ ਬਣਾ ਕੇ ਲਿਆਉਂਦੀ ਹਾਂ। ਹਰਦੀਪ ਕਹਿੰਦੀ, ਲੈ ਭੈਣੇ, ਆਪਾਂ ਦੋਵੇਂ ਕਿੰਨੇ ਟਾਈਮ ਬਾਅਦ ਰਸੋਈ ਵਿੱਚ ਇਕੱਠੀਆਂ ਹੋਈਆਂ, ਮੈਂ ਤਾਂ ਬਹੁਤ ਯਾਦ ਕਰਦੀ ਸੀ।
ਜਦੋਂ ਉੱਥੇ ਇਕੱਲੀ ਰਸੋਈ ਵਿੱਚ ਕੰਮ ਕਰਦੀ ਸੀ। ਅਸੀਂ ਚਾਹ ਬਣਾ ਵਿਹੜੇ ਵਿੱਚ ਲੈ ਆਈਆਂ। ਸਾਰੇ ਜਾਣੇ ਚਾਹ ਪੀਣ ਲੱਗੇ, ਨਾਲ ਹੀ ਹਾਸੇ ਠੱਠੇ ਚੱਲੀ ਗਏ। ਅਸੀਂ ਹਰਮਨਜੋਤ ਦੀ ਲੋਹੜੀ ਵੰਡਣ ਆਏ ਸੀ, ਇਸ ਲਈ ਰਾਤ ਨੂੰ ਸਾਰੇ ਜਾਣੇ ਬੈਠ ਕੇ ਲੋਹੜੀ ਦੇ ਪ੍ਰੋਗਰਾਮ ਕਰਨ ਦੀਆਂ ਸਲਾਹਾਂ ਕਰਨ ਲੱਗੇ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ।